ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਸਵਾਗਤ ਆ ਤੁਹਾਡਾ ਮੇਰੇ ਚੈਨਲ ਤੇ। ਗੱਲ ਕਰਦੇ ਹਾਂ LAADLIYA ਵੀਡੀਓ ਬਾਰੇ। ਸੋ ਕਰਨ ਤੇ ਗੁਰੀ ਦੇ ਅੱਗੇ ਕੋਈ ਆ ਜਾਂਦਾ ਏ ਤੇ ਹੁਣ ਕੀ ਹੁੰਦਾ ਏ ਤੇ ਉਹ ਕਿਵੇਂ ਬਚਦੇ ਆ ਤੇ ਕੌਣ ਆਉਂਦਾ ਏ ਉਹਨਾਂ ਨੂੰ ਬਚਾਉਣ ਲਈ, ਸੋ ਤੁਹਾਨੂੰ ਆਪਾਂ ਇਸ ਵੀਡੀਓ ਵਿੱਚ ਦੱਸਾਂਗੇ। ਵੀਡੀਓ ਨੂੰ ਪੂਰੀ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਜਿਵੇਂ ਤੁਸੀਂ ਵੀਡੀਓ ਵਿੱਚ ਦੇਖਿਆ ਹੈ ਕਿ ਕਰਨ ਤੇ ਗੁਰੀ ਚਲੇ ਜਾਂਦੇ ਆ ਮੰਨੂ ਨੂੰ ਮਿਲਣ ਲਈ, ਬੱਸ ਤੇ ਚੜ੍ਹਨ ਲਈ, ਪਰ ਉਹਨਾਂ ਨੂੰ ਰਸਤਾ ਪਤਾ ਨਹੀਂ ਹੁੰਦਾ, ਇੱਧਰ ਉੱਧਰ ਭਟਕਦੇ ਫਿਰਦੇ ਆ ਤੇ ਉੱਧਰ ਸਾਰੇ ਘਰ ਵਾਲੇ ਪਰੇਸ਼ਾਨ ਹੋ ਜਾਂਦੇ ਆ, ਜਿਵੇਂ ਕਿ ਉਹ ਲੱਭ ਰਹੇ ਹੁੰਦੇ ਆ ਤੇ ਕਿਤੇ ਵੀ ਨਹੀਂ ਨਜ਼ਰ ਆਉਂਦੇ ਦੋਵੇਂ ਜਾਣੇ। ਉਹ ਵਿਹੜੇ ਵਿੱਚ ਖੇਡ ਰਹੇ ਹੁੰਦੇ ਆ। ਰੋਜੀ ਨੂੰ ਇੰਨਾ ਪਤਾ ਸੀ, ਰੋਜੀ ਕਮਰੇ ਵਿੱਚ ਚਲੀ ਜਾਂਦੀ ਆ ਤੇ ਉਸ ਤੋਂ ਬਾਅਦ ਦੋਵੇਂ ਜਾਣੇ ਸੌ ਸੌ ਰੁਪਇਆ ਉਹਨਾਂ ਦੇ ਹੱਥ ਆਇਆ ਹੁੰਦਾ, ਕਿਉਂਕਿ ਉਹਨਾਂ ਦੇ ਤਾਇਆ ਜੀ ਨੇ ਦਿੱਤਾ ਹੁੰਦਾ, ਗੁਰਪ੍ਰੀਤ ਨੇ ਸੌ ਰੁਪਇਆ ਘਰ ਦੀ ਪਾਰਟੀ ਲਈ, ਕਿਉਂਕਿ ਘਰ ਲਿਆ ਜਿਵੇਂ ਕਿ ਉਹਨਾਂ ਨੇ ਬੁੱਟਰ ਕੋਲੋਂ, ਤਾਂ ਉਹ ਸੌ ਲੈ ਕੇ ਨਿਕਲ ਜਾਂਦੇ ਆ। ਉਹਨਾਂ ਨੇ ਤਾਂ ਕਾਫੀ ਦਿਨਾਂ ਦਾ ਪਲਾਨ ਬਣਾਇਆ ਸੀ, ਪਰ ਉਹਨਾਂ ਨੂੰ ਪੈਸੇ ਨਹੀਂ ਮਿਲ ਰਹੇ ਸੀ। ਜਦ ਹੀ ਉਹਨਾਂ ਦੇ ਹੱਥ ਪੈਸੇ ਆਉਂਦੇ ਆ, ਦੋਵੇਂ ਤੁਰ ਪੈਂਦੇ ਆ। ਰਸਤੇ ਦਾ ਕੋਈ ਵੀ ਪਤਾ ਨਹੀਂ ਹੁੰਦਾ ਵੀ ਕਿੱਧਰ ਜਾਣਾ। ਸੋ ਇਸ ਗੱਲ ਦਾ ਬੁੱਟਰ ਨੂੰ ਵੀ ਟੈਨਸ਼ਨ ਹੁੰਦੀ ਆ, ਕਿਉਂਕਿ ਜਦ ਬੁੱਟਰ ਨੂੰ ਪਤਾ ਲੱਗਦਾ ਏ ਕਿ ਉਸਦੇ ਭਰਾਵਾਂ ਦੇ ਮੁੰਡੇ ਨਹੀਂ ਲੱਭ ਰਹੇ, ਤਾਂ ਉਹ ਬੇਸ਼ੱਕ ਉਹਨਾਂ ਦੀ ਸ਼ਰੀਕੇਬਾਜ਼ੀ ਚੱਲਦੀ, ਆਪਸ ਵਿੱਚ ਦੁਸ਼ਮਣੀ ਚੱਲਦੀ, ਪਰ ਉਹ ਬੱਚਿਆਂ ਨਾਲ ਦੁਸ਼ਮਣੀ ਨਹੀਂ ਰੱਖਦਾ ਤੇ ਉਹ ਆਪਣੀ ਘਰਵਾਲੀ ਨੂੰ ਵੀ ਸਮਝਾਉਂਦਾ ਏ ਕਿ ਬੱਚਿਆਂ ਦਾ ਕੋਈ ਕਸੂਰ ਨਹੀਂ ਤੇ ਮੈਂ ਬੱਚਿਆਂ ਨੂੰ ਲੱਭਣ ਜ਼ਰੂਰ ਜਾਵਾਂਗਾ। ਸੋ ਉੱਧਰ ਘਰ ਵਾਲੇ ਪਰੇਸ਼ਾਨ ਹੋਏ ਹੁੰਦੇ ਆ ਤੇ ਬਲਜੀਤ ਸਿੱਧਾ ਸਿੱਧਾ ਰੋਜੀ ਦਾ ਹੀ ਨਾਂ ਲਾ ਰਹੀ ਹੁੰਦੀ ਆ ਕਿ ਇਹ ਸਾਰਾ ਕੁਝ ਰੋਜੀ ਨੇ ਕਰਵਾਇਆ। ਤੇ ਇਹ ਗੱਲ ਦੀ ਚੁੱਕਣਾ ਜਦੋਂ ਗੁਰਪ੍ਰੀਤ ਨੂੰ ਦਿੰਦੀ ਹੈ ਤੇ ਗੁਰਪ੍ਰੀਤ ਰੋਜੀ ਨੂੰ ਕਾਫੀ ਘੂਰਦਾ ਹੈ ਤੇ ਗੁੱਸੇ ਵਿੱਚ ਕਹਿੰਦਾ ਹੈ ਕਿ ਜੇਕਰ ਬੱਚੇ ਨਾ ਲੱਭੇ ਤਾਂ ਫੇਰ ਦੇਖ ਲਈਂ। ਸੋ ਉਹ ਤਿੰਨੇ ਭਰਾ ਲੱਭਣ ਲਈ ਤੁਰੇ ਫਿਰਦੇ ਆ, ਕਦੀ ਕਿਸੇ ਨੂੰ ਪੁੱਛਦੇ ਆ, ਕਦੀ ਕਿਸੇ ਨੂੰ, ਪਰ ਉਹ ਨਹੀਂ ਲੱਭਦੇ। ਬਹੁਤ ਜ਼ਿਆਦਾ ਪਰੇਸ਼ਾਨ ਹੋ ਜਾਂਦੇ ਆ ਤੇ ਉੱਧਰ ਸ਼ਾਮਾਂ ਪੈ ਰਹੀਆਂ ਹੁੰਦੀਆਂ ਨੇ ਤੇ ਕਰਨ ਤੇ ਗੁਰੀ ਉੱਧਰ ਬੈਠੇ ਰੋ ਵੀ ਰਹੇ ਹੁੰਦੇ ਆ ਤੇ ਉਹ ਹਾਰ ਹੰਭ ਕੇ ਇਹ ਫੈਸਲਾ ਲੈਂਦੇ ਆ ਕਿ ਆਪਾਂ ਇੱਦਾਂ ਕਰਦੇ ਆ ਕਿ ਤੁਰੇ ਜਾਂਦੇ ਆ, ਕੋਈ ਨਾ ਕੋਈ ਜ਼ਰੂਰ ਮਿਲੇਗਾ ਤੇ ਆਪਾਂ ਉਹਨਾਂ ਨੂੰ ਰਾਹ ਰਸਤਾ ਪੁੱਛ ਲਵਾਂਗੇ ਪਿੰਡ ਦਾ, ਜਾਂ ਕੋਈ ਸਾਡੇ ਪਿੰਡ ਦਾ ਮਿਲ ਜਾਏਗਾ, ਉਸਦੇ ਨਾਲ ਨਾਲ ਚਲੇ ਜਾਵਾਂਗੇ। ਸੋ ਇਹ ਗੱਲ ਵਿੱਚ ਦੋਵੇਂ ਜਣੇ ਸਕੀਮ ਤਾਂ ਲਾਉਂਦੇ ਆ। ਜਦ ਉਹ ਉੱਥੋਂ ਤੁਰਨ ਲੱਗਦੇ ਆ ਤੇ ਉਹਨਾਂ ਦੇ ਅੱਗੇ ਕੋਈ ਆ ਜਾਂਦਾ, ਜਿਵੇਂ ਕਿ ਕੋਈ ਕਮਲਾ ਜਿਹਾ ਤੁਰਿਆ ਫਿਰ ਰਿਹਾ ਹੁੰਦਾ। ਉਸਨੂੰ ਦੇਖ ਕੇ ਉਹ ਬਹੁਤ ਜ਼ਿਆਦਾ ਡਰ ਜਾਂਦੇ ਆ। ਸੋ ਜਦ ਉਹ ਉਹਨਾਂ ਦੇ ਸਾਹਮਣੇ ਆਉਂਦਾ ਏ ਤੇ ਉਹਨਾਂ ਨੂੰ ਡਰ ਲੱਗਦਾ, ਕੰਬਣ ਲੱਗ ਜਾਂਦੇ ਤੇ ਰੋਣ ਲੱਗ ਜਾਂਦੇ, ਉੱਥੋਂ ਭੱਜਣ ਦੀ ਕੋਸ਼ਿਸ਼ ਕਰਦੇ, ਪਰ ਉਹ ਕਮਲਾ ਉਹਨਾਂ ਨੂੰ ਬਹੁਤ ਡਰਾਉਂਦਾ। ਤੇ ਉਸ ਤੋਂ ਬਾਅਦ ਜਦ ਬੁੱਟਰ ਵੀ ਉਹਨਾਂ ਨੂੰ ਲੱਭਣ ਲਈ ਇੱਧਰ ਉੱਧਰ ਘੁੰਮ ਰਿਹਾ ਹੁੰਦਾ ਤੇ ਬੁੱਟਰ ਨੂੰ ਨਜ਼ਰ ਆ ਜਾਂਦੇ ਉਹ ਰੋਂਦੇ ਹੋਏ, ਤੇ ਬੁੱਟਰ ਉਹਨਾਂ ਦੇ ਕੋਲ ਪਹੁੰਚ ਜਾਂਦਾ ਏ। ਦੋਵੇਂ ਜਾਣੇ ਵੀ ਭੱਜ ਕੇ ਬੁੱਟਰ ਨੂੰ ਜੱਫੀ ਪਾ ਲੈਂਦੇ ਆ ਤੇ ਬੁੱਟਰ ਉਹ ਕਮਲੇ ਨੂੰ ਭਜਾ ਦਿੰਦਾ ਏ। ਸੋ ਬੁੱਟਰ ਉਹਨਾਂ ਦੋਵਾਂ ਨੂੰ ਬਚਾ ਲੈਂਦਾ ਏ ਤੇ ਉੱਧਰ ਰੋਜੀ ਦੇ ਲੇਬਰ ਪੇਨਸ ਵੀ ਸਟਾਰਟ ਹੋ ਜਾਂਦੀਆਂ ਨੇ ਤੇ ਇੱਧਰ ਘਰ ਵਿੱਚ ਇਹਨਾਂ ਨੂੰ ਵੱਖਰਾ ਵਕਤ ਪਿਆ ਹੁੰਦਾ, ਬੱਚੇ ਨਹੀਂ ਲੱਭ ਰਹੇ ਤੇ ਉੱਧਰ ਰੋਜੀ ਦੇ ਨਾਲ ਇੱਦਾਂ ਹੋਣ ਕਾਰਨ ਸਾਰੇ ਘਰ ਵਾਲੇ ਪਰੇਸ਼ਾਨ ਹੋ ਜਾਂਦੇ ਆ, ਜਿਵੇਂ ਕਿ ਹਰਪ੍ਰੀਤ ਕੋਠਿਆਂ ਉੱਤੇ ਲੱਭਦੀ ਫੇਰ ਰਹੀ ਹੁੰਦੀ ਆ, ਪਰ ਬੁੱਟਰ ਨੇ ਉਹਨਾਂ ਨੂੰ ਦੇਖ ਲਿਆ ਹੁੰਦਾ ਤੇ ਬਚਾ ਵੀ ਲਿਆ ਹੁੰਦਾ। ਪਰ ਉਹ ਪਹਿਲਾਂ ਉਹਨਾਂ ਨੂੰ ਕਹਿੰਦਾ ਹੈ ਕਿ ਤੁਸੀਂ ਕਿਹੜੀ ਗੱਲੋਂ ਘਰੋਂ ਨਿਕਲੇ ਸੀ, ਤੇ ਫਿਰ ਗੁਰੀ ਤੇ ਕਰਨ ਉਹਨਾਂ ਨੂੰ ਦੱਸਦੇ ਆ ਕਿ ਅਸੀਂ ਆਪਣੀ ਭੈਣ ਨੂੰ ਮਿਲਣ ਚੱਲੇ ਸੀ। ਤੇ ਉੱਥੇ ਬੁੱਟਰ ਸੋਚਦਾ ਹੈ ਕਿ ਭਰਾਵਾਂ ਦੇ ਮਨ ਵਿੱਚ ਇੱਕ ਬੱਚੀ ਲਈ ਕਿੰਨਾ ਪਿਆਰ ਹੈ ਤੇ ਉਹ ਕਿੰਨੀ ਨਫ਼ਰਤ ਕਰਦੇ ਆ ਕੁੜੀਆਂ ਦੇ ਨਾਲ। ਉਹ ਕਹਿੰਦਾ ਹੈ ਕਿ ਮੈਂ ਤੁਹਾਨੂੰ ਤੁਹਾਡੇ ਘਰ ਛੱਡ ਆਉਣਾ ਹੈ। ਸੋ ਬੁੱਟਰ ਉਹਨਾਂ ਨੂੰ ਲੈ ਕੇ ਉਹਨਾਂ ਦੇ ਘਰ ਵੱਲ ਨੂੰ ਤੁਰ ਪੈਂਦਾ ਹੈ। ਸੋ ਹੁਣ ਆਪਾਂ ਦੇਖਾਂਗੇ ਕਿ ਗੁਰਪ੍ਰੀਤ ਤੇ ਉਸਦੇ ਭਰਾ ਬੁੱਟਰ ਨੂੰ ਦੇਖ ਕੇ ਕਿਵੇਂ ਦੇ ਰਿਐਕਸ਼ਨ ਕਰਦੇ ਆ, ਕਿਉਂਕਿ ਉਹਨਾਂ ਉਸਨੇ ਉਹਨਾਂ ਦੇ ਬੱਚਿਆਂ ਨੂੰ ਬਚਾਇਆ। ਹੁਣ ਉਹ ਚੰਗੇ ਬਣਦੇ ਜਾਂ ਨਹੀਂ, ਸੋ ਵੇਖਾਂਗੇ ਵੀਡੀਓ ਵਿੱਚ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ।